ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਰਮਨ ਅਰੋੜਾ ਜੋ ਜਲੰਧਰ ਦੇ ਵਿਧਾਇਕ ਨੇ, ਜਿਨ੍ਹਾਂ ਨੂੰ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀਗਾ ਤੇ ਹੁਣ ਪੁਲਿਸ ਨੇ ਉਹਨਾਂ ਨੂੰ ਚਾਰ ਦਿਨ ਦੇ ਹੋਰ ਪੁਲਿਸ ਰਿਮਾਂਡ ਤੇ ਜਿਹੜਾ ਹੈ ਉਹ ਭੇਜ ਦਿੱਤਾ ਹੈ। ਕਿਉਂ ਪੁਲਿਸ ਜਿਹੜੀ ਹੈ ਉਹਨਾਂ ਦੇ ਪਿੱਛੇ ਹੱਥ ਧੋ ਕੇ ਪਈ ਹੋਈ ਹੈ? ਦੱਸੋ ਸਾਡੇ ਦਰਸ਼ਕਾਂ ਨੂੰ।
ਦੇਖੋ ਜੀ, ਦੋ ਵਿਅਕਤੀਆਂ ਨੇ
ਜੀ
ਭਗਵੰਤ ਮਾਨ ਸਰਕਾਰ ਦੀ ਇਹਨਾਂ ਦਿਨਾਂ 'ਚ ਕਿਰਕਰੀ ਕਰ ਦਿੱਤੀ।
ਜੀ।
ਇੱਕ ਤਾਂ ਰਮਨ ਅਰੋੜਾ ਨੇ, ਜਿਹੜੇ ਜਲੰਧਰ ਕੇਂਦਰੀ ਤੋਂ ਦੋ ਸੌ ਪੈਂਤੀ ਚਾਲੀ ਵੋਟਾਂ ਨਾਲ ਜਿੱਤ ਗਏ।
ਜੀ ਜੀ।
ਔਰ ਦੂਸਰੇ ਜਿਹੜੀ ਬਠਿੰਡੇ ਤੋਂ ਬੀਬੀ ਗ੍ਰਿਫਤਾਰ ਕੀਤੀ ਸੀ, ਉਹਨੇ ਵੀ ਭਗਵੰਤ ਮਾਨ ਸਰਕਾਰ ਦੀ ਰੱਜ ਕੇ ਕਿਰਕਰੀ ਕੀਤੀ, ਕਿਉਂਕਿ ਇਹਨਾਂ ਦਿਨਾਂ 'ਚ ਭਗਵੰਤ ਮਾਨ ਸਰਕਾਰ ਦੋ ਚੀਜ਼ਾਂ ਤੇ ਖੜੀ ਸੀ।
ਹੂੰ ਹੂੰ ਜੀ। ਹੂੰ
ਇੱਕ ਸੀ ਭ੍ਰਿਸ਼ਟਾਚਾਰ, ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਸ਼ਾਸਨ ਦੇਣਾ।
ਜੀ ਹੂੰ
ਜਦੋਂ ਪਟਵਾਰੀਆਂ ਨੇ ਭ੍ਰਿਸ਼ਟ ਤੰਤਰ ਦੀ ਰਾਖੀ ਲਈ ਸਟ੍ਰਾਈਕਾਂ ਕੀਤੀਆਂ, ਇਹਨਾਂ ਪਟਵਾਰੀ ਨਹੀਂ ਬਖਸ਼ੇ।
ਜੀ ਹੂੰ
ਜਦੋਂ ਤਹਿਸੀਲਦਾਰਾਂ ਨੇ ਭ੍ਰਿਸ਼ਟ ਤਹਿਸੀਲਦਾਰ ਲਈ ਰਵਾਇਤਾਂ ਮੰਗੀਆਂ, ਤਾਂ ਭਗਵੰਤ ਮਾਨ ਨੇ ਉਹਨਾਂ ਨਾਲ ਆਰ-ਪਾਰ ਦੀ ਲੜਾਈ ਲੜੀ।
ਜੀ ਹੂੰ
ਹੁਣ ਜਦੋਂ ਖਬਰਾਂ ਨਿਕਲ ਨਿਕਲ ਕੇ ਅਖਬਾਰਾਂ 'ਚ ਆਉਂਦੀਆਂ ਨੇ ਕਿ ਰਮਨ ਅਰੋੜੇ ਨੇ ਤਾਂ ਇਸ ਹੱਦ ਤੱਕ ਭ੍ਰਿਸ਼ਟਾਚਾਰ ਕਰਤਾ ਸੀ ਕਿ ਲੋਕੀ ਤਰਾਹ ਤਰਾਹ ਕਰ ਉੱਠੇ ਸੀ।
ਹੂੰ ਹੂੰ ਜੀ।
ਸੋ ਇਹ ਗੱਲ ਕਿਰਕਰੀ ਕਰਦੀ ਹੈ ਭਗਵੰਤ ਮਾਨ ਦੀ ਉਸ ਥਾਟ ਦੀ ਕਿ ਤੁਸੀਂ ਜਿਹੜਾ ਭ੍ਰਿਸ਼ਟਾਚਾਰ ਮੁਕਤ ਸਮਾਜ ਸਿਰਜਣਾ ਸੀ, ਉਹਦੇ 'ਚ ਤੁਹਾਡਾ ਰਮਨ ਅਰੋੜਾ ਜਿਹੜਾ ਆ ਉਹ ਕੀ ਕਰਦਾ ਰਿਹਾ ਤੁਹਾਨੂੰ ਪਤਾ ਹੀ ਨਹੀਂ ਲੱਗਾ।
ਹੂੰ ਜੀ।
ਜੇ ਤੁਸੀਂ ਇੱਕ ਦੇ ਜਿਹੜੇ ਪੋਤੜੇ ਫਰੋਲੇ ਨੇ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਗੰਦੀਆਂ ਲੀਰਾਂ ਦਿਖਾਈ ਦਿੱਤੀਆਂ ਨੇ, ਜੇ ਤੁਸੀਂ ਆਪਣੇ ਬਾਨਵੇਂ ਦੇ ਫਰੋਲਣ ਲੱਗ ਪਏ ਨਾ, ਤੇ ਤੁਹਾਨੂੰ ਗੰਦ ਹੀ ਗੰਦ ਦਿਖਾਈ ਦੇਣਾ।
ਹੂੰ ਹੂੰ ਜੀ। ਹੂੰ
ਲੋਕ ਆਪੋਜੀਸ਼ਨ ਵਾਲੇ ਅਜਿਹੀਆਂ ਗੱਲਾਂ ਕਰਨ ਲੱਗ ਪਏ।
ਜੀ।
ਪਹਿਲੇ ਦੌਰ ਵਿੱਚ ਜਦੋਂ ਡਾਕਟਰ ਵਿਜੇ ਸਿੰਗਲਾ ਸੀਗੇ, ਜਿਹੜੇ ਸਿੱਧੂ ਮੂਸੇਵਾਲੇ ਨੂੰ ਹਰਾ ਕੇ ਆਏ ਸੀ ਤੇ ਸਿਹਤ ਮੰਤਰੀ ਸੀ, ਉਹਨਾਂ ਨੇ ਜਦੋਂ ਭ੍ਰਿਸ਼ਟਾਚਾਰ ਦੀ ਗੱਲ ਚੱਲੀ ਸੀ, ਇੱਕ ਪਰਸੈਂਟ ਉਹਨਾਂ ਨੇ ਕਿਹਾ ਸੀ ਮੈਨੂੰ ਗ੍ਰਾਂਟ ਚੋਂ ਦੇ ਦਿਓ।
ਜੀ ਹੂੰ
ਉਸ ਵੇਲੇ ਇਮੇਜ ਇਹ ਬਣਿਆ ਸੀ ਵੀ ਭਗਵੰਤ ਮਾਨ ਦੀ ਜ਼ੀਰੋ ਟੋਲਰੈਂਸ, ਵਾਕਿਆ ਹੀ ਆਪਣਾ ਮੰਤਰੀ ਆਪ ਹੀ ਫੜ ਲਿਆ।
ਜੀ। ਹੂੰ
ਇਹ ਗੱਲ ਕਿਸੇ ਹੱਦ ਤੱਕ ਬਠਿੰਡੇ ਵਾਲੇ ਰਿਜ਼ਰਵ ਹਲਕੇ ਤੋਂ ਜਿੱਤੇ ਐਮਐਲਏ ਬਾਰੇ ਵੀ ਸੀ, ਪਰ ਇਹ ਗੱਲ ਹੁਣ ਉਸ ਰੂਪ 'ਚ ਟਰੈਵਲ ਨਹੀਂ ਕਰ ਰਹੀ।
ਜੀ। ਹੂੰ
ਹੁਣ ਲੋਕ ਇਹ ਕਹਿੰਦੇ ਨੇ ਕਿ ਤੁਸੀਂ ਸਾਨੂੰ ਭਾਈ ਇਹ ਦੱਸੋ ਕਿ ਰਮਨ ਅਰੋੜੇ ਨੂੰ ਟਿਕਟ ਕੇਸ ਤੇ ਦਿੱਤੀ ਸੀ, ਕੀ ਰਮਨ ਅਰੋੜਾ ਕਿਸੇ ਰਾਸ਼ੀ ਜਥੇਬੰਦੀ ਦਾ ਆਗੂ ਸੀ?
ਜੀ ਜੀ। ਹੂੰ
ਕੀ ਰਮਨ ਅਰੋੜੇ ਨੇ ਕਿਤੇ ਸਮਾਜਿਕ ਸਰੋਕਾਰਾਂ 'ਚ ਕੋਈ ਹਿੱਸਾ ਪਾਇਆ ਸੀ?
ਜੀ।
ਰਮਨ ਅਰੋੜੇ ਨੂੰ ਟਿਕਟ ਕਿਵੇਂ ਤੇ ਕਿਹਨੇ ਦਿੱਤੀ, ਉਹਦੀ ਜਾਂਚ ਕਿਉਂ ਨਹੀਂ ਕਰਦੇ?
ਹੂੰ ਹੂੰ
ਕੀ ਇਹਦੀ ਟਿਕਟ ਪੈਸੇ ਲੈ ਕੇ ਤੇ ਨਹੀਂ ਦਿੱਤੀ?
ਜੀ।
ਕੁਝ ਲੋਕ ਤਾਂ ਦੱਬੀ ਜ਼ਬਾਨ ਨਾਲ ਉਹ ਰੇਟ ਦੱਸਣ ਡਏ ਨੇ ਵੀ ਇੰਨੇ ਰੇਟ ਨਾਲ ਅਗਲੇ ਨੇ ਟਿਕਟ ਲਈ ਸੀ, ਅਗਲੇ ਕਿਉਂ ਨਾ ਪੈਸੇ ਇਕੱਠੇ ਕਰੇ।
ਹੂੰ ਜੀ।
ਹੁਣ ਜੇ ਸੱਚ ਹੈ ਤਾਂ ਫਿਰ ਲੋਕ ਅੱਕੇ ਬੈਠੇ ਨੇ।
ਹੂੰ ਜੀ।
ਇਸ ਅਕੇਵੇਂ ਚੋਂ, ਇਸ ਥਕੇਵੇਂ ਚੋਂ ਲੋਕ ਹੁਣ ਭਗਵੰਤ ਮਾਨ ਦੀ ਇਸ ਗੱਲ ਤੇ ਆ ਹੀ ਨਹੀਂ ਰਹੇ ਵੀ ਭਾਈ ਤੇਰਾ ਭ੍ਰਿਸ਼ਟਾਚਾਰ ਦਾ ਜਿਹੜਾ ਤੂੰ ਲੱਕ ਤੋੜਨ ਦੀ ਗੱਲ ਕਰਦਾ, ਉਹ ਤੇਰਾ ਤਾਂ ਆਪਣਾ ਐਮਐਲਏ ਨਹੀਂ ਤੇਰੇ ਕੋਲ ਕਾਬੂ ਚ ਆਇਆ।
ਜੀ।
ਇਦਾਂ ਹੀ ਜਿਹੜੀ ਨਸ਼ਿਆਂ ਖਿਲਾਫ ਜੰਗ ਹੈ, ਉਹ ਬਠਿੰਡੇ ਵਾਲੀ ਬੀਬੀ ਥਾਰ ਵਾਲੀ ਨੇ ਇਹਦਾ ਲੱਕ ਤੋੜਤਾ।
ਹੂੰ ਜੀ ਬਿਲਕੁਲ।
ਦਸ ਗ੍ਰਾਮ ਵਾਲੇ ਸਾਲ-ਸਾਲ ਜੇਲ੍ਹਾਂ 'ਚ ਰੁਲ ਜਾਂਦੇ ਨੇ ਜਿਹੜੇ ਖਾਂਦੇ ਨੇ।
ਹੂੰ
ਸਤਾਰਾਂ ਗ੍ਰਾਮ ਵਾਲੀ ਬੀਬੀ ਆ ਗਈ ਆ ਜ਼ਮਾਨਤ ਤੇ।
ਜੀ ਬਿਲਕੁਲ। ਹੂੰ
ਇਹ ਤਾਂ ਉਸ ਬੀਬੀ ਦੀਆਂ ਆਪਣੀਆਂ ਕਰਾਮਾਤਾਂ ਸੀ, ਉਹਦੀ ਇੰਸਟਾ ਤੇ ਪਈਆਂ ਰੀਲਾਂ ਸੀਗੀਆਂ ਜਿਨ੍ਹਾਂ ਤੋਂ ਪਤਾ ਲੱਗਾ ਵੀ ਇਹ ਇੰਨੇ ਮਹਿੰਗੇ ਗਹਿਣਿਆਂ ਦੀ ਸ਼ੌਕੀਨ ਹੈ, ਇੰਨੇ ਕੁਝ ਦੀ ਸ਼ੌਕੀਨ ਹੈ।
ਜੀ ਬਿਲਕੁਲ।
ਤੇ ਫਿਰ ਪਤਾ ਲੱਗਾ ਵੀ ਵਿਜੀਲੈਂਸ ਵਿਭਾਗ ਨੂੰ ਕਿ ਸਾਨੂੰ ਇਹਨੂੰ ਚੁੱਕਣਾ ਪੈਣਾ, ਨਹੀਂ ਤਾਂ ਪੰਜਾਬ 'ਚ ਤੇ ਲੋਕ ਕਹਿਣ ਲੱਗ ਪਏ ਵੀ ਗਰੀਬਾਂ ਦੇ ਘਰ ਹੀ ਢਾਉਣੇ ਸੀ, ਇਹਦੀ ਕੋਠੀ ਨਹੀਂ ਢੱਟ ਸਕਦੀ।
ਹੂੰ ਹੂੰ ਜੀ ਬਿਲਕੁਲ।
ਸੋ ਕਹਿਣ ਦਾ ਮਤਲਬ ਇਹ ਹੈ ਵੀ ਦੋ ਵੱਡੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੇ ਭਗਵੰਤ ਮਾਨ ਦੀ ਇਹਨਾਂ ਦਿਨਾਂ 'ਚ ਕਿਰਕਿਰੀ ਕੀਤੀ ਹੋਈ ਹੈ ਤੇ ਦੋਨੇ ਜਿਹੜੇ ਵੱਡੇ ਪ੍ਰੋਗਰਾਮ ਸੀ ਉਹ ਜਿਹੜੇ ਆ ਬੇਜਾਨ ਕਰ ਦਿੱਤੇ ਆ ਇਹ ਦੋਨਾਂ ਐਕਸ਼ਨਾਂ ਨੇ।
ਹੂੰ ਜੀ। ਹੂੰ ਜੀ। ਜੀ ਬਿਲਕੁਲ। ਸਰ, ਆਖਦੇ ਨੇ ਕਿ ਰਮਨ ਅਰੋੜਾ ਦੀ ਗ੍ਰਿਫਤਾਰੀ ਤੋਂ ਬਾਅਦ ਲੋਕਾਂ ਨੇ ਹੁਣ ਸੁੱਖ ਦਾ ਸਾਹ ਲਿਆ ਹੈ, ਤੇ ਐਸੀ ਕਿਹੜੀ ਗੱਲ ਸੀ ਜਿਹੜੀ ਲੋਕਾਂ ਨੂੰ ਉਹਨਾਂ ਦੀ ਪਰੇਸ਼ਾਨ ਕਰ ਰਹੀ ਸੀ?
ਦੇਖੋ, ਮੈਂ ਵੀ ਪਿਛਲੇ ਦਿਨਾਂ 'ਚ ਅਖਬਾਰਾਂ ਪੜ੍ਹ ਰਿਹਾ ਤੇ ਮੈਂ ਮੇਰਾ ਮਤਲਬ ਜਿੱਦਾਂ ਕਹਿੰਦੇ ਨਾ ਰੋਣ ਨਿਕਲ ਗਿਆ।
ਜੀ ਜੀ ਜੀ।
ਇੱਕ ਕੋਈ ਕਾਰੋਬਾਰੀ ਹੈ, ਉਹਨੇ ਕੋਈ ਕੱਪੜੇ ਦਾ ਛੋਟੀ ਜਿਹੀ ਦੁਕਾਨ ਖੋਲ੍ਹ ਲਈ।
ਹੂੰ
ਉਹ ਦੁਕਾਨ ਇੰਨੀ ਚੱਲੀ ਕਿ ਉਹਦੀ ਦੁਕਾਨ 'ਚ ਭੀੜਾਂ ਇਕੱਠੀਆਂ ਹੋਣ ਲੱਗ ਪਈਆਂ ਔਰ ਉਹਨੂੰ ਲੱਗਾ ਕਿ ਮੈਨੂੰ ਆਪਣਾ ਇਹ ਜਿਹੜੀ ਦੁਕਾਨ ਹੈ ਸ਼ੋਰੂਮ 'ਚ ਤਬਦੀਲ ਕਰ ਲੈਣੀ ਚਾਹੀਦੀ ਹੈ।
ਹੂੰ ਜੀ।
ਉਹਨੇ ਸ਼ੋਰੂਮ ਬਣਾਉਣ ਦਾ ਉੱਥੇ ਹੀ ਇੱਕ ਆਪਣੀ ਪ੍ਰਪੋਜ਼ਲ ਬਣਾ ਲਈ।
ਹੂੰ ਜੀ।
ਔਰ ਜਦੋਂ ਉਹਨੇ ਪ੍ਰਪੋਜ਼ਲ ਬਣਾਈ ਤੇ ਕਿਉਂਕਿ ਰਿਹਾਇਸ਼ੀ ਏਰੀਆ ਸੀ, ਉੱਥੇ ਸ਼ੋਰੂਮ ਬਣ ਨਹੀਂ ਸੀ ਸਕਦਾ, ਲੋਕਾਂ ਨੇ ਵਿਰੋਧ ਕੀਤਾ।
ਹੂੰ ਹੂੰ
ਉੱਥੋਂ ਕਿਸੇ ਵਿਚੋਲੀਏ ਨੇ ਇਹਦਾ ਵਾਹ ਜਿਹੜਾ ਹੈ ਉਹ ਰਮਨ ਅਰੋੜੇ ਨਾਲ ਕਰਾਤਾ ਵੀ ਆਓ ਤੁਹਾਨੂੰ ਮਿਲਾਉਣੇ ਬੰਦੇ ਨਾਲ, ਤੁਹਾਨੂੰ ਕਿਹੜੀ ਗੱਲ ਹੈ।
ਜੀ ਹੂੰ
ਅਖਬਾਰ ਲਿਖਦੀ ਹੈ ਕਿ ਰਮਨ ਅਰੋੜੇ ਨੇ ਉਸ ਭਲੇ ਮਾਨਸ ਬੰਦੇ ਕੋਲੋਂ ਬਾਰਾਂ ਲੱਖ ਰੁਪਇਆ ਲਿਆ ਤੇ ਉਹਨੂੰ ਕਹਿੰਦਾ ਤੈਨੂੰ ਕੋਈ ਨਹੀਂ ਪੁੱਛਦਾ, ਜਾਂ ਭਾਵੇਂ ਚਾਰ ਮੰਜ਼ਿਲਾ ਬਣਾ ਲਾ।
ਹੂੰ ਜੀ। ਹੂੰ
ਉਸ ਵਿਅਕਤੀ ਨੇ ਉਹ ਜਗ੍ਹਾ ਖਰੀਦੀ ਮਹਿੰਗੇ ਭਾਅ ਦੀ, ਫਿਰ ਉਹਦੇ ਤੇ ਕੰਸਟਰਕਸ਼ਨ ਕੀਤੀ, ਫਿਰ ਇੰਨੇ ਸਮੇਂ 'ਚ ਉਹਦਾ ਆਪਣਾ ਜਿਹੜਾ ਚੱਲਦਾ ਹੋਇਆ ਛੋਟੀ ਮੋਟੀ ਦੁਕਾਨ ਹੈ ਉਹ ਵੀ ਬੰਦ ਰਹੀ।
ਜੀ। ਹੂੰ ਹੂੰ ਜੀ।
ਫਿਰ ਜਦੋਂ ਸਿਰੇ ਤੇ ਚੱਲ ਗਈ ਕੰਸਟਰਕਸ਼ਨ ਤੇ ਜਿਹੜੇ ਲੋਕਾਂ ਦਾ ਵਿਰੋਧ ਹੈ ਉਹ ਵਿਰੋਧ ਤਿੱਖਾ ਹੁੰਦਾ ਗਿਆ, ਤਿੱਖਾ ਹੁੰਦਾ ਗਿਆ, ਤੇ ਅਲਟੀਮੇਟ ਜਦੋਂ ਕਾਰਪੋਰੇਸ਼ਨ ਨੇ ਕਾਰਵਾਈ ਕੀਤੀ, ਕਹਿੰਦੇ ਵੀ ਤੁਸੀਂ ਕਿੱਥੋਂ ਪਰਮਿਸ਼ਨ ਲਈ ਹੈ?
ਹੂੰ ਜੀ
ਉਹ ਬੰਦਾ ਕਹਿੰਦਾ ਰਮਨ ਅਰੋੜੇ ਤੋਂ।
ਹੂੰ ਜੀ ਹੂੰ
ਕਹਿੰਦੇ ਰਮਨ ਅਰੋੜਾ ਕੌਣ ਹੈ? ਉਹ ਕੌਣ ਹੁੰਦਾ ਪਰਮਿਸ਼ਨ ਦੇਣ ਵਾਲਾ?
ਜੀ ਜੀ
ਅੱਛਾ ਜੀ, ਮੈਂ ਤੇ ਪੈਸੇ ਦਿੱਤੇ ਨੇ।
ਹੂੰ
ਸੋ ਕਾਰਪੋਰੇਸ਼ਨ ਨੇ ਉਹ ਬਿਲਡਿੰਗ ਸੀਲ ਕਰ ਦਿੱਤੀ।
ਜੀ
ਇੱਕ ਕਾਰੋਬਾਰੀ ਦਾ ਕੰਮ ਛੁੱਟ ਗਿਆ, ਦੂਸਰਾ ਉਹਦੇ ਪੈਸੇ ਲੱਗ ਗਏ, ਤੀਸਰਾ ਉਹਦੀ ਬਿਲਡਿੰਗ ਸੀਲ ਹੋ ਗਈ, ਤੇ ਚੌਥਾ ਉਹ ਜਿਹੜੇ ਪੈਸੇ ਦੇ ਬੈਠਾ ਉਹਦੇ ਪੈਸੇ ਵਾਪਸ ਨਹੀਂ ਮੁੜ ਰਹੇ।
ਹੂੰ ਜੀ ਹੂੰ ਬਿਲਕੁਲ।
ਸੋ ਜਾਂ ਤਾਂ ਉਹਦਾ ਕੰਪਰੋਮਾਈਜ਼ ਕਰਵਾਇਆ ਹੁੰਦਾ, ਜਾਂ ਤਾਂ ਕੋਈ ਲੀਗਲੀ ਉਹਦਾ ਡਾਕੂਮੈਂਟ ਬਣਿਆ ਹੁੰਦਾ।
ਹੂੰ ਜੀ।
ਸੋ ਇਸ ਸਾਰੇ ਸੰਦਰਭ ਵਿੱਚ ਉਹ ਬਦਕਿਸਮਤ ਬੰਦਾ ਜਿਹੜਾ ਆ ਉਹ ਹਾਰਟ ਅਟੈਕ ਨਾਲ ਮਰ ਗਿਆ, ਜਿਹਦੀ ਛੋਟੀ ਉਮਰ ਹੈ, ਜਿਹਦੀਆਂ ਕੇਵਲ ਦੋ ਧੀਆਂ ਨੇ, ਜਿਹੜੀਆਂ ਅਨਮੈਰਿਡ ਨੇ ਤੇ ਜਿਹੜੀਆਂ ਘਰ ਬੈਠੀਆਂ ਨੇ, ਜਿਨ੍ਹਾਂ ਨੇ ਆਪਣੇ ਬਾਪ ਦੇ ਸਿਰ ਤੇ ਐਸ਼ ਕਰਨੀ ਸੀ, ਉਹ ਆਪਣੇ ਬਾਪ ਦੇ ਸਾਏ ਤੋਂ ਮਹਿਰੂਮ ਹੋ ਗਿਆ।
ਹੂੰ ਜੀ ਹੂੰ ਹੂੰ ਜੀ।
ਤੁਸੀਂ ਉਹ ਦੇਖੋ ਕਿ ਉਹ ਧੀਆਂ ਅੱਜ ਕੀ ਸੋਚਦੀਆਂ ਹੋਣਗੀਆਂ ਕਿ ਸ਼ੁਕਰ ਹੈ ਕਿਤੇ ਰਮਨ ਅਰੋੜਾ ਪਹਿਲਾਂ ਫੜਿਆ ਗਿਆ ਹੁੰਦਾ, ਸਾਡਾ ਬਾਪ ਜੀ।
ਹੂੰ
ਇਦਾਂ ਦਾ ਇੱਕ ਕਪੂਰਥਲੇ ਤੋਂ ਆਇਆ ਕਿਸੇ ਨਕਲੀ ਇੰਸਪੈਕਟਰ ਦਾ ਕੇਸ ਹੈ, ਜਿਹੜਾ ਜਾਲੀ ਐਫੀਡੇਵਿਟ ਬਣਾ ਕੇ ਕਿਸੇ ਦਾ ਸਮਝੌਤਾ ਕਰਾਉਣ ਆ ਗਿਆ ਸੀ, ਉਹਨੂੰ ਵੀ ਇਹਨੇ ਛਡਵਾਇਆ ਤੇ ਉੱਥੇ ਵੀ ਕਹਿੰਦੇ ਆ ਮੋਟੀ ਰਕਮ ਲਈ।
ਜੀ ਹੂੰ ਜੀ ਹੂੰ ਜੀ।
ਜਲੰਧਰ ਦੇ ਕਪੂਰਥਲਾ ਚੌਂਕ ਵਿੱਚ ਇੱਕ ਹਸਪੀਟਲ ਦੇ ਪਾਰਕਿੰਗ 'ਚ ਕਹਿੰਦੇ ਨੇ ਵੱਡਾ ਰੁਪਈਆ ਲਿਆ ਗਿਆ।
ਹੂੰ
ਹੋਰ ਤੇ ਹੋਰ ਇਸ ਗੱਲ ਦੀ ਸੂਹ ਰੱਖਣ ਲਈ ਕਿ ਕਿੱਥੇ ਕੰਸਟਰਕਸ਼ਨ ਚੱਲਦੀ ਹੈ, ਕਿੱਥੇ ਕਿਹਨੂੰ ਫੜਨਾ ਹੈ, ਕਿੱਦਾਂ ਫੜਨਾ ਹੈ, ਕਿਹੜਾ ਕਾਰੋਬਾਰੀ ਜਿਹੜਾ ਹੈ ਉਹ ਸੌਖਾ ਰੋਟੀ ਖਾਣ ਲੱਗ ਪਿਆ।
ਜੀ ਹੂੰ ਜੀ।
ਇਸ ਸਾਰੇ ਤੇ ਰਮਨ ਅਰੋੜਾ ਤੇ ਉਹਦੀ ਟੀਮ ਦੀ ਅੱਖ ਸੀ।
ਹੂੰ
ਸੋ ਉਹ ਸਾਰੇ ਲੋਕ ਹੁਣ ਸੁੱਖ ਦਾ ਸਾਹ ਲੈਣ ਲੱਗੇ ਨੇ।
ਜੀ।
ਔਰ ਜਦੋਂ ਆਮ ਆਦਮੀ ਪਾਰਟੀ ਨੇ ਹੁਣ ਉੱਥੇ ਆਪਣਾ ਪਾਰਟੀ ਦਾ ਇੰਚਾਰਜ ਹੋਰ ਲਾਤਾ, ਇਹਦਾ ਮਤਲਬ ਇਹ ਹੈ ਕਿ ਸਰਕਾਰ ਦੀ ਮਾਸਾ ਵੀ ਹਮਦਰਦੀ ਹੁਣ ਰਮਨ ਅਰੋੜਾ ਦੇ ਨਾਲ ਨਹੀਂ ਰਹੀ।
ਜੀ ਹੂੰ
ਇਸ ਕਰਕੇ ਉਹਦੇ ਤੇ ਸਕੰਜਾ ਆਉਣ ਵਾਲੇ ਦਿਨਾਂ 'ਚ ਹੋਰ ਕੱਸਿਆ ਜਾਣਾ ਹੈ।
ਜੀ ਸਰ। ਸਰ, ਵੱਡੇ ਪੱਧਰ ਤੇ ਰਮਨ ਅਰੋੜਾ ਦਾ ਸਾਥ ਦੇਣ ਵਾਲੇ ਲੋਕ ਜਿਹੜੇ ਨੇ ਉਹ ਵਾਅਦਾ ਖਿਲਾਫ ਗਵਾਹ ਬਣ ਰਹੇ ਨੇ, ਕੀ ਇਸ ਨਾਲ ਉਹਨਾਂ ਦੀਆਂ ਮੁਸ਼ਕਲਾਂ ਵੱਧ ਨਹੀਂ ਜਾਣਗੀਆਂ?
ਦੇਖੋ, ਬਿਲਕੁਲ ਰਮਨ ਅਰੋੜਾ ਦੀਆਂ ਮੁਸ਼ਕਲਾਂ ਵਧਾਉਣੀਆਂ ਨੇ ਉਸੇ ਟੀਮ ਨੇ, ਜਿਹੜੇ ਚੌਦਾਂ ਪੰਦਰਾਂ ਬੰਦੇ ਜਿਹੜੇ ਸੀ ਉਹ ਉਹਦੀ ਟੀਮ ਮੈਂਬਰ ਹੋਣ ਦੇ ਤੌਰ ਤੇ ਨਾਲ ਕੰਮ ਕਰਦੇ ਸੀ।
ਜੀ ਹੂੰ ਜੀ।
ਉਹਨਾਂ ਵਿੱਚ ਜੇ ਮੈਂ ਨਾਂ ਲੈ ਕੇ ਗੱਲ ਨਾ ਵੀ ਕਰਾਂ ਤਾਂ ਉਹਨਾਂ ਦਾ ਪੀਏ ਹੈ, ਕੁਝ ਪੁਲਿਸ ਅਫਸਰ ਨੇ, ਕੁਝ ਕਾਂਗਰਸੀ ਲੀਡਰ ਨੇ, ਕੁਝ ਕੌਂਸਲਰ ਨੇ, ਕੁਝ ਹੋਰ ਯਾਰ ਦੋਸਤ ਨੇ, ਕੁਝ ਰਿਸ਼ਤੇਦਾਰ ਨੇ, ਕੁਝ ਕਰੀਬੀ ਰਿਸ਼ਤੇਦਾਰ ਨੇ, ਜਿਹੜੇ ਇਸ ਸਾਰੇ ਕੁਝ ਦੇ ਵਿੱਚ ਇਨਵੋਲਵ ਸੀ ਤੇ ਜਿਹੜੇ ਰੁਪਈਏ ਪੰਡਾਂ ਰੁਪਈਆਂ ਦੀਆਂ, ਦੇਖੋ ਪੰਜਾਹ ਪੰਜਾਹ ਲੱਖ ਰੁਪਈਆ ਤੇ ਪੰਡ 'ਚ ਹੀ ਆਉਂਦਾ, ਕੋਈ ਬਰੀਫ ਕੇਸਾਂ 'ਚ ਤੇ ਆਉਂਦਾ ਨਹੀਂ।
ਹੂੰ ਹੂੰ ਜੀ ਹੂੰ ਜੀ ਹੂੰ ਜੀ ਜੀ। ਬਿਲਕੁਲ।
ਸੋ ਇੰਨੀਆਂ ਵੱਡੀਆਂ ਅਮਾਉਂਟਸ ਜਿਹੜੀਆਂ ਨੇ ਪੈਸੇ ਦੀਆਂ, ਉਹ ਦਸਾਂ ਦਿਨਾਂ 'ਚ ਤੇ ਖਰਚੀਆਂ ਨਹੀਂ ਜਾ ਸਕਦੀਆਂ।
ਜੀ।
ਹੁਣ ਉਹ ਲੋਕ ਨਿਕਲ ਕੇ ਬਾਹਰ ਆ ਰਹੇ ਨੇ ਜਿਹੜੇ ਰਮਨ ਅਰੋੜਾ ਦੀ ਬੇਨਾਮੀ ਜਿਹੜੀ ਜ਼ਮੀਨ ਹੈ, ਜਿਹੜੀ ਜਾਇਦਾਦ ਬਣਾਈ ਹੈ, ਉਹ ਦੱਸਣ ਵਾਲੇ ਲੋਕ ਵੀ ਆ ਰਹੇ ਨੇ।
ਹੂੰ ਜੀ ਹੂੰ
ਦੇਖੋ, ਹੁਣ ਲੋਕਾਂ ਦੀ ਰੁਚੀ ਦੋ ਕੇਸਾਂ 'ਚ ਹੈ, ਮੈਂ ਜਿਵੇਂ ਕਹਿ ਰਿਹਾ, ਇੱਕ ਤਾਂ ਰਮਨ ਅਰੋੜਾ ਦੇ ਕੇਸ 'ਚ ਹੈ ਤੇ ਦੂਸਰਾ ਉਸ ਥਾਰ ਵਾਲੀ ਬੀਬੀ ਦੇ ਕੇਸ 'ਚ ਹੈ ਵੀ ਉਹਦੀ ਤਾਂ ਪ੍ਰਾਪਰਟੀ ਅਟੈਚ ਹੋ ਗਈ ਹੈ, ਕੀ ਇਹਦੀ ਪ੍ਰਾਪਰਟੀ ਅਟੈਚ ਹੁੰਦੀ ਹੈ?
ਜੀ। ਹੂੰ ਜੀ ਜੀ ਹੂੰ
ਕੀ ਰਮਨ ਅਰੋੜੇ ਤੋਂ ਜਿਹੜੇ ਉਹਨੇ ਉਗਰਾਹੇ ਪੈਸੇ ਆ ਉਹ ਸਰਕਾਰ ਲੈ ਪਾਉਂਦੀ ਹੈ?
ਜੀ।
ਕੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਝੂਠੇ ਨੋਟਸ ਦੇ ਕੇ ਫਸਾਇਆ ਗਿਆ ਸੀ, ਉਹਨਾਂ ਦਾ ਵੀ ਕੁਝ ਮਤਲਬ ਭਰਪਾਈ ਹੋਏਗੀ ਕਿ ਨਹੀਂ ਹੋਏਗੀ?
ਹੂੰ ਜੀ।
ਸੋ ਇਸ ਸਾਰੇ ਤੇ ਲੋਕਾਂ ਦੀ ਨਜ਼ਰ ਲੱਗੀ ਹੋਈ ਹੈ।
ਹੂੰ
ਤੇ ਜੇ ਭਗਵੰਤ ਮਾਨ ਸਰਕਾਰ ਇਹ ਸੋਚਦੀ ਹੈ ਵੀ ਅਸੀਂ ਕੇਵਲ ਇੱਕ ਖਬਰਾਂ ਤੱਕ ਹੀ ਇਹਨੂੰ ਰੱਖਣਾ ਹੈ ਤੇ ਰਮਨ ਅਰੋੜਾ ਜਿਹੜਾ ਆ ਇਹਨੂੰ ਬਾਅਦ ਦੇ ਵਿੱਚ ਬੇਲ ਮਿਲ ਜਾਣੀ ਹੈ, ਇਹ ਵੀ ਆਪਣੇ ਘਰ ਰਾਜੀ ਤੇ ਆਪਾਂ ਵੀ ਆਪਣੇ ਘਰ ਰਾਜੀ ਤੇ ਭ੍ਰਿਸ਼ਟਾਚਾਰ ਵਿਰੋਧੀ ਸਰਕਾਰ ਹੋਣ ਦਾ ਸਰਟੀਫਿਕੇਟ ਵੀ ਆਪਾਂ ਨੂੰ ਮਿਲ ਜੂਗਾ, ਉਹ ਨਹੀਂ ਮਿਲਣਾ।
ਜੀ ਹੂੰ। ਜੀ। ਜੀ।
ਲੋਕ ਇਹ ਚਾਹੁੰਦੇ ਨੇ ਕਿ ਇਸ ਕੇਸ ਨੂੰ ਇੱਕ ਮਿਸਾਲੀ ਕੇਸ ਵਜੋਂ ਪੇਸ਼ ਕੀਤਾ ਜਾਵੇ ਔਰ ਉਹ ਡਿਟੇਲ ਜਿਹੜੀ ਹੈ ਲੋਕਾਂ ਚ ਆਵੇ ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਜਾਲੀ ਨੋਟਸ ਜਿਹੜੇ ਕਰਕੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ ਤੇ ਕਿਹਨਾਂ ਲੋਕਾਂ ਤੋਂ ਕਿੰਨਾ ਕਿੰਨਾ ਪੈਸਾ ਲਿਆ ਸੀ।
ਹੂੰ। ਜੀ। ਜੀ।
ਸੋ ਲੋਕ ਇਤੋਂ ਹੁਣ ਅਗਲੇਰੀ ਰਾਹਤ ਭਾਲਦੇ ਨੇ।
ਜੀ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਸਰ, ਤੁਸੀਂ ਬਹੁਤ ਸਾਰੀ ਜਾਣਕਾਰੀ ਦਿੱਤੀ, ਧੰਨਵਾਦ ਕਰਦੇ ਹਾਂ ਤੁਹਾਡਾ।
ਧੰਨਵਾਦ ਜੀ।
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।